ਮਾਨਸਾ ਜ਼ਿਲ੍ਹੇ ਦੇ ਪਿੰਡ ਬੁਰਜ ਰਾਠੀ ਵਿਖੇ ਅਧਿਕਾਰੀਆਂ ਦਾ ਅਨੋਖਾ ਕਾਰਨਾਮਾ ਦੇਖਣ ਨੂੰ ਮਿਲਿਆ। ਪਿੰਡ ਦੇ ਕਿਸਾਨ ਗੁਰਵਿੰਦਰ ਸਿੰਘ ਦੀ ਖੇਤ ਵਿੱਚ ਝੋਨੇ ਦੀ ਫਸਲ ਖੜੀ ਹੋਣ ਦੇ ਬਾਵਜੂਦ ਵੀ ਅਧਿਕਾਰੀਆਂ ਵੱਲੋਂ ਕਿਸਾਨ ਉੱਪਰ ਪਰਾਲੀ ਸਾੜਨ ਦਾ ਮਾਮਲਾ ਦਰਜ ਕਰ ਦਿੱਤਾ ਗਿਆ। ਇਸ ਤੋਂ ਬਾਅਦ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੀ ਅਗਵਾਈ ਵਿੱਚ ਕਿਸਾਨਾਂ ਨੇ ਖੇਤ ਵਿੱਚ ਖੜੀ ਫਸਲ ਦਿਖਾਉਂਦੇ ਹੋਏ ਅਧਿਕਾਰੀਆਂ ਖਿਲਾਫ ਵਿਰੋਧ ਪ੍ਰਦਰਸ਼ਨ ਕੀਤਾ। ਉਹਨਾਂ ਤੁਰੰਤ ਕਿਸਾਨ ਉੱਪਰ ਮਾਮਲਾ ਰੱਦ ਕਰਨ ਅਤੇ ਬਿਨਾਂ ਜਾਂਚ ਦੇ ਗਲਤ ਰਿਪੋਰਟ ਦੇਣ ਵਾਲੇ ਅਧਿਕਾਰੀਆਂ ਖਿਲਾਫ ਕਾਰਵਾਈ ਦੀ ਮੰਗ ਕੀਤੀ।
ਉਹਨਾਂ ਗੱਲ ਹੀ ਅੱਜ ਤੁਹਾਡਾ ਹੱਲ ਕਰਵਾ ਦਿੰਦੇ ਆ, ਠੀਕ ਹੈ ਜੀ।
ਕਿਵੇਂ ਕਿਵੇਂ ਕਰਵਾਓਗੇ ਜੀ?
ਅੱਜ ਚਾਰ ਵਜੇ ਤੱਕ ਤੁਹਾਡਾ ਹੱਲ ਹੋ ਜਾਊਗਾ। ਹਾਂਜੀ,
ਕਿਵੇਂ ਹੱਲ ਕਰਵਾਓਗੇ?
ਵੈਸੇ ਮੈਂ ਤੁਹਾਨੂੰ ਦੱਸ ਦੂੰਗਾ ਜੀ ਚਾਰ ਵਜੇ ਤੱਕ, ਠੀਕ ਹੈ ਜੀ।
ਹਾਂਜੀ, ਨਹੀਂ ਮੇਰੀ ਪਤਾ ਗੱਲ ਕੀ ਹੈ, ਮੈਂ ਤੈਨੂੰ ਹੁਣ ਬੇਨਤੀ ਕਰਦਾ ਚਾਰ ਵਜੇ ਤੱਕ ਨਾ ਦੱਸਣ ਦੀ ਕੋਸ਼ਿਸ਼ ਕਰ।
ਵੈਰੀਫਿਕੇਸ਼ਨ ਕਰਕੇ ਇੱਕ ਵਾਰੀ ਅਸੀਂ ਉੱਥੇ ਆਵਾਂਗੇ। ਨਹੀਂ ਬੇਨਤੀ, ਮੈਂ ਵੀ ਕਿਸਾਨ ਦਾ ਹੀ ਪੁੱਤ ਹਾਂ ਜੀ, ਮੈਂ ਅਸੀਂ ਵੀ ਕਿਸਾਨਾਂ ਦੇ ਪੁੱਤ ਹਾਂ ਜੀ, ਸਾਡੀ ਤਾਂ ਡਿਊਟੀ ਲੱਗੀ ਹੋਈ ਹੈ ਜੀ।
ਨਹੀਂ ਪਤਾ ਗੱਲ ਕਿ ਭਰਾ, ਮੈਂ ਤੈਨੂੰ ਨਾ ਮੇਰੀ ਹੁਣ ਮੈਂ ਕੱਲ੍ਹ ਦਾ ਤੈਨੂੰ ਦੇਖ, ਮੈਂ ਕੱਲ੍ਹ ਦਾ ਤੈਨੂੰ ਕਿੰਨੇ ਫੋਨ ਲਾਏ।
ਹਾਂਜੀ, ਨਹੀਂ ਉਹ ਪਟਵਾਰੀ ਮੈਡਮ ਨਾਲ ਗੱਲ ਹੋਈ ਆ, ਉਹ ਕਹਿੰਦੇ ਆਪਾਂ ਆਪਾਂ ਜਾ ਕੇ ਆਉਂਦੇ ਹਾਂ ਕਹਿੰਦੇ ਉੱਥੇ, ਠੀਕ ਹੈ, ਅੱਜ ਹੱਲ ਹੋ ਜਾਊਗਾ ਤੁਹਾਡਾ।
ਪਰਚਾ ਗਲਤ ਹੋਇਆ ਇੱਕ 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 ਹਾਂ ਪਰਚਾ ਮੈਨੂੰ ਐ ਦੱਸ, ਪਰਚਾ ਗਲਤ ਹੋਇਆ ਕਿ ਕਿਵੇਂ ਹੋਇਆ ਦੱਸ।
ਗੱਲ ਤੋਂ ਉੱਤੇ ਅੱਗ ਲੱਗੀ ਹੋਈ ਸੀ ਜਿਹੜੀ ਮੈਂ ਲਕੇ ਜਿਹੜਾ ਕਿੱਲਾ ਨੰਬਰ ਭੇਜਿਆ ਜੀ, ਠੀਕ ਹੈ ਜੀ, ਪਰ ਲੱਗੀ ਵੱਟਾਂ ਵੱਟਾਂ ਦੇ ਉੱਤੇ ਦੀ।
ਹੁਣ ਮ- ਮੈਡਮ ਤਾਂ ਤੂੰ ਤੂੰ ਫੇਰ ਤੂੰ ਤੂੰ ਫੇਰ ਨਹੀਂ ਮੰਨਦਾ, ਮੈਡਮ ਤਾਂ ਮੰਨੀ ਜਾਂਦੀ ਗਲਤ ਹੋ ਗਿਆ, ਕਹਿੰਦੀ ਕੈਂਸਲ ਕਰਾਉਣੇ ਆ, ਤੂੰ ਕਹਿੰਦਾ ਮੈਨੂੰ ਪਤਾ ਨਹੀਂ। ਤੂੰ ਲੋਕੇਸ਼ ਤੂੰ ਕਿਸ ਕਿਸੇ ਦੇ ਹੋਰ ਤੂੰ
ਨਹੀਂ ਬਾਈ ਜੀ, ਉਹ ਵੱਟਾਂ ਵੱਟਾਂ ਦੇ ਉੱਤੇ ਲੱਗੀ ਹੋਈ ਸੀ ਅੱਗ।
ਜੇ ਵੱਟ ਤੇ ਵੀ ਹੋਵੇ, ਅਸੀਂ ਦੇਣਦਾਰ ਆ ਕਹਿੰਦੇ।
ਜੇ ਬੱਟ ਇੱਕ ਬੱਟ ਤੇ ਵੀ ਉਹਦੀ ਤੇ ਕੋਈ ਹੋਇਆ ਕਰਚਾ ਮੱਚਿਆ ਹੋਇਆ ਤਾਂ ਅਸੀਂ ਗੱਲ ਕਟਾ ਦਿਆਂਗੇ।
ਨਹੀਂ, ਮੈਡਮ ਨੇ ਪਤਾ ਨੀ ਕਿਹੜੀ ਲੋਕੇਸ਼ਨ ਚੱਕੀ ਹੈ ਜਿਹੜੀ ਮੈਂ ਲੋਕੇਸ਼ਨ ਭੇਜੀ ਸੀ ਮੈਡਮ ਨੂੰ ਜੀ, ਉੱਤੇ ਅੱਗ ਉਹ ਕੀ।
ਫਿਰ ਸਾ- ਭਰਾ ਮੇਰਾ ਪਤਾ ਮੇ- ਮੇਰੀ ਗੱਲ, ਤੂੰ ਆਇਆ ਨਹੀਂ ਇੱਥੇ ਮੌਕਾ ਦੇਖਣ, ਮੌਕੇ ਤੇ ਤੂੰ ਆਇਆ ਨਹੀਂ ਹੈਗਾ, ਤੂੰ ਇੱਥੇ ਜਾ ਕੇ ਤੈਂ ਬਣਾਤਾ ਆਪਦੇ ਗੱਲਬਾਤ।
ਹੈ ਜੀ। ਨਹੀਂ, ਮੈਂ ਤਾਂ ਇੱਥੇ ਫਿਰਦਾ ਹੁੰਦਾ ਜੀ ਰੋਜ਼ ਪਿੰਡ ਦੇ ਵਿੱਚ, ਸਰਪੰਚ ਸਾਹਿਬ ਤੋਂ ਪਤਾ ਕਰਦੇ ਉੱਤੇ।
ਜੇ ਤੂੰ ਇੱਥੇ ਆਇਆ ਹੁੰਦਾ ਫਿਰ ਤੂੰ ਕੱਲ੍ਹ ਵੀ ਆਇਆ ਜਾਂਦਾ, ਤੈਨੂੰ ਦੋ ਦਿਨ ਹੋ ਗਏ ਤੈਨੂੰ ਫੋਨ ਕਰੀ ਜਾਂਦੇ ਨੂੰ, ਹੁਣ ਤੜਕੇ ਵੀ ਤੈਨੂੰ ਫੋਨ ਕਰਿਆ ਸੀ। ਤੁਸੀਂ ਕਹਿੰਦੇ ਉਦੋਂ ਕਹਿੰਦੇ ਵੀ ਅਸੀਂ ਐਸ ਡੀ ਐਮ ਦੇ ਬੈਠੇ ਆਂਗੇ।
ਕੋਈ ਨਾ ਜੀ, ਅੱਜ ਤੁਹਾਡਾ ਹੱਲ ਹੋ ਜਾਊਗਾ ਜੀ ਚਾਰ ਵਜੇ ਤੱਕ, ਠੀਕ ਹੈ ਜੀ।
ਕਿਵੇਂ ਹੱਲ ਹੋਊਗਾ?
ਮੈਂ ਜਿਵੇਂ ਮੈਂ ਤੁਹਾਨੂੰ ਦੱਸ ਦਿੰਦਾ ਜੀ, ਵੈਸੇ ਤਾਂ ਉੱਤੇ ਅਫਸਰਾਂ ਚੱਲ ਰਹੀ ਹੈ ਗੱਲਬਾਤ ਜੀ, ਠੀਕ ਹੈ ਜੀ।
ਹਾਂ ਕਿਵੇਂ ਹੋਊ ਦੱਸ, ਕਿਵੇਂ ਹੋਊ ਹੱਲ? ਹੱਲ
ਮੈਂ ਕਰ ਮੈਂ ਤੁਹਾਨੂੰ ਦੱਸਦਾ ਜੀ, ਕੋਈ ਨਾ ਹੱਲ ਕਰਾ ਦਿੰਦਾ ਜੀ।
ਨਾ ਫਿਰ ਉਹ- ਉਵੇਂ ਫਿਰ ਪਤਾ ਗੱਲ ਉਵੇਂ ਗੱਲ ਕਰਾਂਗੇ ਫਿਰ ਅਸੀਂ ਜੀਰੀ ਵੱਢ ਲਈਏ ਜੇ ਨਾ ਵੱਢੀਏ ਦੱਸ।
ਮੈਂ ਦੱਸਦਾ ਜੀ ਉਹ ਜੀ ਦੀ ਠੀਕ ਹੈ ਜੀ, ਮੈਂ ਦੱਸ।
ਇਹ ਮੇਰੀ ਸਾਰੀ ਜੀਰੀ ਖੜੀ ਹੈ ਜੀ, ਮੈਂ ਹਜੇ ਇੱਕ ਤੀਲਾ ਵੀ ਨਹੀਂ ਵੱਢਿਆ ਜੀ ਜੀਰੀ ਦਾ। ਇਹ ਪਤਾ ਨਹੀਂ ਕੀ ਗੱਲ ਹੋਈ, ਇਹਨਾਂ ਨੇ ਪਰਚਾ ਕਰਤਾ ਜੀ। ਮੈਂ ਆਪਦੀ ਮਾਤਾ ਨੂੰ ਦਵਾਈ ਦਵਾਉਣ ਗਿਆ ਹੋਇਆ ਸੀਗਾ ਜੀ, ਮੈਨੂੰ ਆ ਕੇ ਪਤਾ ਲੱਗਿਆ ਜੀ ਵੀ ਮੇਰੇ 'ਤੇ ਪਰਚਾ ਕੱਟਿਆ ਗਿਆ ਜੀ। ਆਹ ਦੇਖੋ ਜੀ, ਉੱਧਰ ਖੜੀ ਹੈ ਜੀਰੀ ਮੇਰੀ, ਆਹ ਖੜੀ ਹੈ ਜੀ, ਆਹ ਥੋੜ੍ਹੀ ਜਿਹੀ ਵੱਢੀ ਹੈ ਜੀ ਮੈਂ, ਇਹ ਵੀ ਕਰਚਾ ਵੜਿਆ ਪਿਆ ਇਹ ਪੂਰਾ, ਅੱਗ ਵੀ ਨਹੀਂ ਲਾਈ ਜੀ ਅਸੀਂ।
ਕੀ ਮੰਗ ਕਰਦੇ ਹੋ?
ਮੈਨੂੰ ਜੀ ਇਨਸਾਫ ਚਾਹੀਦਾ।
ਇਹ ਖੇਤ ਹੈ ਮੇਰੇ ਚਾ- ਚਾਚਾ ਜੀ ਦੇ ਲੜਕੇ ਦਾ ਹੈਗਾ। ਇੱਥੇ ਕੋਈ ਵੀ ਕਿਤੇ ਵੀ ਅੱਗ ਨਹੀਂ ਲੱਗੀ ਹੈਗੀ। ਜਿਹੜੇ ਸਰਕਾਰੀ ਮੁਲਾਜ਼ਮ ਨੇ, ਇਹਨਾਂ ਦੇ ਆਪਦੇ ਟਾਰਗੇਟ ਪੂਰੇ ਕਰ ਰਹੇ ਆ। ਸਿਰਫ ਟਾਰਗੇਟ ਪੂਰੇ ਕਰਨ ਦੇ ਲਈ ਇਹ ਨਿਰਦੋਸ਼ੇ ਬੰਦਿਆਂ ਤੇ ਪਰਚੇ ਦੇ ਰਹੇ ਆ। ਸਾਡੇ ਪਿੰਡ ਤੇ ਦਿੱਤਾ ਜਾ ਰਿਹਾ। ਨੰਬਰ ਦੋ ਤੇ ਜੋਗੇ ਥਾਣੇ ਅੰਡਰ ਕੁੱਲ ਤਿੰਨ ਪਰਚੇ ਹੋਏ ਨੇ, ਦੋ ਪਰਚੇ ਬੁਰਜ ਰਾਠੀ ਦੇ ਨੇ। ਤਕਰੀਬਨ ਪੱਚੀ ਤੀਹ ਪਿੰਡ ਹੋਰ ਪੈਂਦੇ ਆ ਜੋਗੇ ਥਾਣਿਆਂ ਦੇ, ਪਰਚੇ ਕਲੇ ਬੁਰਜ ਰਾਠੀ ਤੇ ਦੇ ਰਹੇ ਜੀ ਲਗਾਤਾਰ।
ਇਹਨਾਂ ਦਾ ਕੋਈ ਦੇਖਭਾਲ ਨਹੀਂ, ਕੋਈ ਬੰਦਾ ਇੱਥੇ ਮੌਕਾ ਦੇਖਣ ਨਹੀਂ ਆਇਆ, ਕੋਈ ਇਹਨਾਂ ਨੇ ਚੈੱਕ ਨਹੀਂ ਕੀਤਾ ਵੀ ਕਿਹੜੇ ਲੈਟੀਟਿਊਡ ਲੌਂਗੀਟਿਊਡ ਤੇ ਅੱਗ ਲੱਗੀ ਆ। ਸਿਰਫ ਇਕੱਲੇ ਪਰਚੇ ਦੇ ਰਿਹਾ, ਨਿਰਦੋਸ਼ ਬੰਦੇ ਦੇ ਪਰਚੇ ਦੇ। ਸਾਰੀ ਜੀਰੀ ਖੜੀ ਆ ਜੀ ਇੱਥੇ, ਸਾਰਾ ਝੋਨਾ ਖੜਾ, ਜਿਹੜਾ ਵੱਢਿਆ ਹੋਇਆ ਦਾ ਤੀਲਾ ਤੀਲਾ ਉਹ ਵੀ ਆਪ ਤੁਹਾਡੇ ਸਾਹਮਣੇ ਆ ਜੀ। ਪਰਾਲੀ ਨੂੰ ਅੱਗ ਨਹੀਂ ਲੱਗੀ। ਜੇ ਇੱਥੇ ਤੁਸੀਂ ਸਾਬਤ ਕਰ ਦੋ ਵੀ ਅੱਗ ਲੱਗੀ ਹੋਈ ਹੈ ਤਾਂ ਅਸੀਂ ਜੁਰਮਾਨਾ ਭਰਨ ਨੂੰ ਤਿਆਰ, ਵੀਹ ਲੱਖ ਰੁਪਈਆ ਦੇਣ ਨੂੰ ਤਿਆਰ ਹਾਂ। ਇਹੀ ਗਲਤ ਨੀਤੀਆਂ ਕਾਰਨ ਕਿਸਾਨ ਖੁਦਕੁਸ਼ੀਆਂ ਕਰਦੇ ਆ, ਚਿੰਤਾ 'ਚ ਡੁੱਬਦੇ ਆ। ਸਾਡੇ ਪਿੰਡ ਨੂੰ ਕੋਈ ਬੇਲਰ, ਕੋਈ ਮਲਚਰ ਕੁਝ ਨਹੀਂ ਪ੍ਰੋਵਾਈਡ ਕੀਤਾ ਗਿਆ, ਇਕੱਲੇ ਪਰਚੇ ਪ੍ਰੋਵਾਈਡ ਕੀਤੇ ਜਾ ਰਹੇ ਆ ਜੀ ਲਗਾਤਾਰ। ਜੇ ਸਰਕਾਰ ਕਹੇ ਵੀ ਇਹਦੀ ਸਾਂਭ ਸੰਭਾਲ ਕਰੋ ਤਾਂ ਉਹ ਸਾਨੂੰ ਕੋਈ ਇੱਕ ਇਕਵਿਪਮੈਂਟ ਦੇਵੇ, ਕੋਈ ਚੀਜ਼ ਦੇਵੇ ਤਾਂ ਕਿ ਵੀ ਅਸੀਂ ਸਾਂਭੀਏ। ਕੁਝ ਨਹੀਂ ਦਿੱਤਾ ਗਿਆ ਜੀ ਸਾਨੂੰ, ਇਕੱਲੇ ਪਰਚੇ ਦਿੱਤੇ ਜਾ ਰਹੇ ਨੇ।
ਹੁਣ ਕੀ ਅਗਲੀ ਰਣਨੀਤੀ ਕੀ ਹੈ, ਕੀ ਮੰਗ ਕਰਦੇ ਹੋ?
ਅਗਲੀ ਰਣਨੀਤੀ ਹੈ ਜੀ, ਜਿਹੜੇ ਵੀ ਅਫਸਰ ਆ, ਜਿਹੜੇ ਵੀ ਮੁਲਾਜ਼ਮ ਨੇ, ਜਿਨ੍ਹਾਂ ਨੇ ਪਰਚਾ ਦਰਜ ਕੀਤਾ ਗਾ, ਬਿਨਾਂ ਲੋਕੇਸ਼ਨ ਚੈੱਕ ਕੀਤੇ, ਬਿਨਾਂ ਵਾਹਣ ਦੇਖੇ, ਉਹਨਾਂ ਤੇ ਪ੍ਰੋਪਰ ਕਾਰਵਾਈ ਹੋਣੀ ਚਾਹੀਦੀ ਹੈ। ਜੇ ਕਾਰਵਾਈ ਨਾ ਹੋਈ ਅਸੀਂ ਸਖਤ ਤੋਂ ਸਖਤ ਐਕਸ਼ਨ ਲਵਾਂਗੇ, ਜੋ ਵੀ ਸਾਥੋਂ ਹੋਇਆ।
ਇੱਥੋਂ ਦੀ ਜਿਹੜੀ ਸਰਕਾਰ ਆ, ਘਟੀਆ ਸਰਕਾਰ ਆ, ਅੱਜ ਪ੍ਰਸ਼ਾਸਨ ਆ, ਘਟੀਆ ਪ੍ਰਸ਼ਾਸਨ ਆ। ਪਰ ਜਿਹੜਾ ਇੱਥੇ ਦਾ ਗੁਰਵਿੰਦਰ ਸਿੰਘ ਪੁੱਤਰ ਹਰਪਾਲ ਸਿੰਘ, ਉਹਦਾ ਪਿਤਾ ਦੀ ਡੈਥ ਹੋਈ ਆ ਹਰਪਾਲ ਸਿੰਘ ਦੀ, ਪਰ ਇਹਨੇ ਤਿੰਨ ਕਿੱਲਿਆ ਪਰਾਲੀ ਵੱਢੀ ਪਈ ਹੈ ਕਹਿਣ ਤੋਂ ਭਾਵ, ਤੇ ਬਾਕੀ ਪਰਾਲੀ ਸਾਰੀ ਇੱਧਰ ਖੜੀ ਹੈ, ਜੀਰੀ ਇਹਦੀ ਸਾਰੀ ਖੜੀ ਟੋਟਲ। ਇੱਕ ਇਹਨੇ ਜੀਰੀ ਦਾ ਤੀਲਾ ਨਹੀਂ ਵੱਢਿਆ ਸੀਗਾ, ਨਾ ਕਿਤੇ ਅੱਗ ਲਾਈ ਆ, ਪਰ ਅੱਗ ਕਿਤੇ ਹੋਰ ਲੱਗੀ ਹੁੰਦੀ ਹੈ। ਇਹਨਾਂ ਦੇ ਸੈਟੇਲਾਈਟ ਜਿਹੜਾ ਉਹ ਇੱਥੇ ਆ ਕੇ ਕਿਸਾਨਾਂ ਦੇ ਉੱਤੇ ਆ ਚੜ੍ਹਦਾ ਵੀ ਕਿਸਾਨਾਂ ਨੇ ਇੱਥੇ ਅੱਗ ਲਾਤੀ। ਪਰ ਜਦੋਂ ਕਿਤੇ ਕਣਕਾਂ ਨੂੰ ਅੱਗ ਲੱਗਦੀ ਉਧਰ ਨਹੀਂ ਜਾਂਦੇ, ਜਦੋਂ ਕਿਤੇ ਪਰਾਲੀਆਂ ਦੇ ਵੱਡੇ ਵੱਡੇ ਡੰਪ ਮੱਚਦੇ ਉਧਰ ਨਹੀਂ ਜਾਂਦੇ, ਜਾਂ ਕਿਤੇ ਹੋਰ ਕਿਸੇ ਥਾਂ 'ਤੇ ਅੱਗ ਲੱਗ ਜਾਂਦੀ ਆ। ਇਹਨਾਂ ਦਾ ਕਿਸਾਨਾਂ ਦਾ ਇਕੱਲਾ ਪ੍ਰਦੂਸ਼ਣ ਦਿੰਦਾ, ਇਹਨਾਂ ਨੂੰ ਹੋਰ ਕੋਈ ਪ੍ਰਦੂਸ਼ਣ ਦਿੰਦਾ। ਕਿਸਾਨਾਂ ਨੂੰ ਇਹਨਾਂ ਨੇ ਨਿਸ਼ਾਨਾ ਬਣਾਇਆ ਹੋਇਆ। ਕਿਸਾਨਾਂ ਨੇ ਪਾਲ ਕੇ ਚੌਲ ਫਸਲ ਕੇ ਸਿੱਟਤੀ, ਹੁਣ ਉਹਨਾਂ ਦੇ ਪਿੜਾਂ ਦੇ ਵਿੱਚ ਪਿੱਛੇ ਮੰਡੀਆਂ ਦੇ ਵਿੱਚ ਐਡੇ ਐਡੇ ਗੜੇ ਪੈ ਗਏ, ਕਿਸਾਨਾਂ ਦੀ ਫਸਲ ਉੱਥੇ ਰੁਲ ਗਈ। ਪਰ ਨਾ ਸਰਕਾਰ ਧਿਆਨ ਦੇਵੇ, ਨਾ ਪ੍ਰਸ਼ਾਸਨ ਧਿਆਨ ਦੇਵੇ। ਪਰ ਇਹਨਾਂ ਨੇ ਆਪਦੇ ਗਲੋਂ ਗਲਾਵਾਂ ਲਾਉਣਾ ਹੁੰਦਾ ਵੀ ਅਸੀਂ ਆਪਦਾ ਵੀ ਲਾਹ ਦੀ ਪਰਚੇ ਪਾ ਕੇ ਘਰੇ ਬੈਠੀ ਪਰਚੇ ਪਾ ਦਿੰਦੇ ਨੇ। ਜੋਗੇ ਥਾਣੇ ਵਾਲੇ ਉੱਥੇ ਬੈਠੇ ਰਹੇ ਤੇ ਵੀ ਉੱਥੇ ਪਰਚੇ ਪਾਤੇ, ਪਟਵਾਰ ਆਪਦੇ ਉੱਥੇ ਪਟਵਾਰੀ ਬੈਠੇ ਦਫ਼ਤਰ 'ਚ ਬੈਠੇ ਪਰਚੇ ਪਾਤੇ। ਆ ਜਿਹੜੇ ਨੋਡਲ ਅਫਸਰ ਲੱਗੇ ਨੇ ਉਹ ਉਹਨਾਂ ਨੇ ਪਰਚੇ ਪਾਤੇ। ਇਸ ਕਰਕੇ ਬਿਨਾਂ ਦੇਖੇ ਤੋਂ ਪਰਚੇ ਪਾਤੇ, ਝੂਠੇ ਨੇ ਪਰਚੇ। ਜੇ ਇਹਨਾਂ ਨਾ ਕੈਂਸਲ ਕੀਤੀ ਤਾਂ ਆਉਣ ਵਾਲੇ ਦੇ ਵਿੱਚ ਵੱਡਾ ਕੋਈ ਐਕਸ਼ਨ ਲਵਾਂਗੇ ਜੀ।